ਸਰਪੰਚੀ ਚੋਣਾਂ ਦੇ ਚੋਣ ਨਿਸ਼ਾਨ ਲੈਣ ਗਈਆਂ ਦੋ ਧਿਰਾਂ 'ਚ ਹੋਈ ਬਹਿਸਬਾਜ਼ੀ, ਭਰੇ ਬਾਜ਼ਾਰ ਵਿੱਚ ਥਾਣੇ ਸਾਹਮਣੇ ਭੰਨੀਆਂ ਇੱਕ ਦੂਜੇ ਦੀਆਂ ਗੱਡੀਆਂ। ਸਰਪੰਚੀ ਚੋਣਾਂ ਦਾ ਦੌਰ ਚੱਲ ਰਿਹਾ ਤੇ ਇਸ ਦੌਰ ਦੇ ਚੱਲਦੇ batala ਵਿਖੇ ਇੱਕੋ ਪਿੰਡ ਦੀਆਂ ਦੋ ਧਿਰ ਚੋਣ ਨਿਸ਼ਾਨ ਲੈਣ ਪਹੁੰਚੀਆਂ ਸੀ, ਜਿੱਥੇ ਉਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਭਰੇ ਬਾਜ਼ਾਰ 'ਚ ਥਾਣੇ ਦੇ ਸਾਹਮਣੇ ਹੀ ਇੱਕ ਦੂਜੇ ਦੀਆਂ ਗੱਡੀਆਂ ਭੰਨ ਦਿੱਤੀਆਂ ਗਈਆਂ ਨੇ। ਉੱਥੇ ਹੀ ਜੇਕਰ ਘਟਨਾ ਦੇ ਸਾਹਮਣੇ ਪੈਂਦੀ ਪੁਲਿਸ, ਥਾਣੇ ਦੀ ਪੁਲਿਸ ਮੌਕੇ ਤੇ ਨਾ ਪਹੁੰਚਦੀ ਤਾਂ ਦੋਹਾਂ ਧਿਰਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਫਿਰ ਵੀ ਦੋਹਾਂ ਧਿਰਾਂ ਦੇ ਤਿੰਨ ਲੋਕ ਜ਼ਖਮੀ ਹੋਏ ਨੇ। ਇਸ ਘਟਨਾ ਲੈ ਕੇ ਦੋਵੇਂ ਧਿਰਾਂ ਇੱਕ ਦੂਜੇ ਉੱਤੇ ਆਰੋਪ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਵੀ ਸੁਣੋ ਕਿ ਕੀ ਕੀ ਕਿਹਾ। ਉੱਥੇ ਹੀ ਦੂਜੇ ਪਾਸੇ ਫਿਲਹਾਲ ਪੁਲਿਸ ਕੈਮਰੇ ਸਾਹਮਣੇ ਨਹੀਂ ਆ ਰਹੀ ਅਤੇ ਨਾ ਹੀ ਕੁਝ ਮਾਮਲੇ ਬਾਰੇ ਦੱਸਣ ਲਈ ਤਿਆਰ ਹੈ।
ਮੇਰਾ ਨਾਮ ਹਰਜੀਤ ਕੌਰ ਹੈ।
ਸੋ ਇਹ ਕੀ ਘਟਨਾ ਕੀ ਵਾਪਰੀ ਗੱਡੀ?
ਇਹ ਘਟਨਾ ਮਤਲਬ ਮੈਂ ਮੌਜੂਦਾ ਸਰਪੰਚ ਹਾਂ, ਮੇਰੇ ਘਰ ਵਾਲਾ ਸਿਕੰਦਰ ਸਿੰਘ ਆ। ਅਸੀਂ ਜਦੋਂ ਆਈਟੀਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ, ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ, ਮੇਰੇ ਹਸਬੰਡ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ, ਵਿਕਰਮਜੀਤ ਸਿੰਘ ਦੇ ਮੁੰਡੇ ਨੇ, ਉਹਦਾ ਨਾਂ ਮੈਨੂੰ ਯਾਦ ਨਹੀਂਗਾ, ਅੰਮ੍ਰਿਤਪਾਲ। ਹਾਂਜੀ, ਸਾਡੇ ਪਿੰਡ ਦੇ ਆ। ਪਿਛਲੀ ਵਾਰ ਉਹਨੂੰ ਅਸੀਂ 250 ਵੋਟ ਤੇ ਹਰਾਇਆ ਸੀ। ਉਹ ਚਾਹੁੰਦਾ ਵੀ ਇਲੈਕਸ਼ਨ ਨਾ ਲੜਨ ਐਰਕਾਂ ਬਾਲੇਵਾਲ ਤੋਂ। ਹੁਣ ਅਸੀਂ ਉੱਥੇ ਚੋਣ ਨਿਸ਼ਾਨ ਲੈਣ ਗਏ ਆ ਤੇ ਉੱਥੇ ਉਹਨਾਂ ਬੰਦੇ ਸੱਦ ਕੇ ਸਾਡੇ ਮਗਰ ਲਾਏ। ਅਸੀਂ ਆਉਂਦੇ ਆਰਾਮ ਨਾਲ, ਇੱਥੇ ਆਣ ਕੇ ਸਾਨੂੰ ਰਾਹ ਦੇ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਭੰਨ ਛੜੀ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜ ਛੜੇ ਆ।
ਕਾਹਦਾ ਭੰਨੀ ਹੈ ਗੱਡੀ ਸਾਰੀ?
ਆਹ ਆਪਣਾ ਜਿਹੜੇ ਹਥਿਆਰ ਆ ਇਹਨਾਂ ਕੋਲ, ਕਿਸੇ ਕੋ ਬੈਸਬਾਲ ਆ, ਕਿਸੇ ਕੋ ਹਾਕੀ ਆ, ਕਿਸੇ ਕੋ ਕੁਛ ਆ, ਬਹੁਤ ਤੇਜ਼ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ।
ਠੀਕ ਹੈ ਭਾਜੀ, ਆਪਣਾ ਆਪਣੇ ਚੋਣ ਨਿਸ਼ਾਨ ਲੈ ਕੇ ਆਉਂਦੇ ਆਪਣਾ ਆਈਟੀਆਈ ਕਾਲਜ ਤੋਂ। ਇਹਨਾਂ ਸਾਡੀ ਸ਼ਰੇਆਮ ਇੱਥੇ ਗੱਡੀ ਖਿਲਾਰ ਗਏ। ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੇ ਸਰਪੰਚ ਖਲੋਤੇ ਆ, ਇਹ ਹੱਥੀ ਪਏ ਸ਼ਰੇਆਮ ਸਾਰੇ ਗੱਡੀ ਭੰਨੀ। ਗੱਡੀ ਵੇਖੋ ਤੇ ਮੌਕੇ ਦਾ ਤੁਸੀਂ ਵੇਖੋ ਭਾਜੀ, ਇਹ ਕੋਈ ਕੰਮ ਥੋੜਾ ਭਾਜੀ। ਇਹ 15-20 ਜਣੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ।
ਉਹ ਵੀ ਬਣਾ ਦਾ ਆਮ ਆਦਮੀ ਚ ਚਲ ਗਏ ਆ।
ਕਿੰਨੇ ਕਿੰਨੇ ਬੰਦੇ?
ਅਸੀਂ ਭਾਜੀ ਆਮ ਆਦਮੀ ਚ, ਉਹ ਹੁਣ ਆਏ 10 ਦਿਨ ਪਹਿਲਾਂ ਆਏ ਆਮ ਆਦਮੀ ਚ। ਸਾਡੇ ਭਾਈ ਤਿੰਨ ਜਣੇ, ਇੱਕ ਨਾਲ ਚਾਚੀ ਹੈ ਮੇਰੀ, ਤਿੰਨ ਜਣੇ ਭਾਜੀ ਆਪਾਂ ਹੈਗੇ ਸਰ। ਇੱਕ ਉਹ ਨਾਲ ਛੋਟਾ ਬੱਚਾ, ਨਾਲ ਨਾਲ ਸਿਰ ਤੇ ਸੱਟ ਲਾਤੀ ਇਹਨਾਂ ਨੇ ਭਾਜੀ। ਮੈਂ ਤਾਂ ਹੁਣ ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ, ਅਚਾਨਕ ਡਿਊਟੀ ਤੋਂ ਆਇਆ। ਮੈਨੂੰ ਹੁਣ ਮੇਰਾ ਫੋਨ ਆਇਆ, ਮੈਂ ਨਾਲ ਹੀ ਜੌਬ ਕਰਦਾ, ਮੈਂ ਡਿਊਟੀ ਤੋਂ ਆਇਆ ਭਾਜੀ।
ਲਵਪ੍ਰੀਤ ਸਿੰਘ, ਪਿੰਡ ਬਾਲੇਵਾਲ। ਇਹ ਪੇਪਰ ਸਰਪੰਚੀ ਦੇ ਚੋਣ ਨਿਸ਼ਾਨ ਲੈਣ ਗਏ ਸੀ ਆਈਟੀਆਈ ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇਪਰ ਵਾਪਸ ਲੈ, ਤੇ ਇਹ ਆਂਦੇ ਵੀ ਨਹੀਂ, ਪੇਪਰ ਨਹੀਂ ਵਾਪਸ ਲੈਣੇ, ਸਾਡੇ ਵੱਲੋਂ ਮੈਂਬਰ ਆ ਤੇ ਤੁਸੀਂ ਧੱਕੇਸ਼ਾਹੀ ਨਾ ਕਰੋ। ਉਹ ਧੱਕੇਸ਼ਾਹੀ ਕਰਨ ਲੱਗ ਪਏ। ਆਈਟੀਆਈ ਉਹਨਾਂ ਨੇ ਬੰਦੇ ਇਕੱਠੇ ਕਰ ਲਏ। ਬਾਅਦ ਚੋਂ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ। ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ, ਇੱਕ ਅੱਗੇ ਲਾ ਗਏ ਤੇ ਪਹਿਲਾਂ ਆਹ ਗੱਡੀ ਭੰਨੀ ਆ, ਬਾਅਦ ਚ ਦਾਤਰ ਮਾਰ ਕੇ ਦੋਵਾਂ ਦੇ ਸਿਰ ਪਾੜੇ ਆ। ਬਾਹਰ ਥਾਣੇ ਲੈ ਗਏ ਬਾਅਦ ਵਿੱਚ। ਜ਼ਖਮੀ ਇੱਕ ਤਿੰਦਰ ਸਿੰਘ ਆ ਤੇ ਇੱਕ ਅੰਮ੍ਰਿਤਪਾਲ, ਉਹ ਵੀ ਬਾਲੇਵਾਲ ਦੇ ਦੋਵੇਂ। ਉਹ ਅੰਦਰ ਆ, ਥਾਣੇ ਆ। ਅਸੀਂ ਆਮ ਆਦਮੀ।